ਰਾਸ਼ਨ CM ਸਾਹਿਬ ਤੁਸੀਂ ਬਹੁਤ ਭੇਜਤਾ ਜੀ, 3 ਟਰੱਕ ਆ ਗਏ ਆ।
ਰਾਸ਼ਨ ਤਾਂ ਚਲੋ ਕੋਈ ਨਹੀਂ, ਆਪਾਂ ਨਹੀਂ ਆਉਂਦੇ ਨੇ ਆ, ਪਰ ਅੱਗੇ ਤੋਂ ਨਾ ਵੀ ਇਹ ਸਾਰਾ
ਇਹ ਸਰ ਤੁਸੀਂ ਬੰਨ ਵਾਲਾ ਕੰਮ ਆਪਾਂ ਨੂੰ, ਹਾਂ, ਤੁਸੀਂ ਬੰਨ ਵਾਲਾ ਕੰਮ ਆਪਾਂ ਹਾਂ।
ਹਰ ਵਾਰੀ ਆ ਜਾਂਦਾ ਜੀ।
ਇੱਕ ਸਾਡੇ ਘਰ ਵੀ ਸਾਰੇ ਢੱਠ ਗਏ ਜੀ।
ਹਾਂ, ਨਹੀਂ ਉਹ ਤਾਂ ਕੋਈ ਨਹੀਂ, ਉਹ ਤਾਂ ਤੁਹਾਨੂੰ ਸਾਰਾ ਉਹਦਾ ਮੁਆਵਜ਼ਾ ਡੰਗਰਾਂ ਦਾ।
ਹਾਂਜੀ।
ਨਾ ਜੀ ਨਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਜਾ ਰਿਹਾ। ਤਾਂ ਦੱਸ ਦਈਏ ਕਿ ਜਿੱਥੇ ਇਸ ਵੇਲੇ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਪਈ ਹੈ, ਜਿਸ ਦੇ ਚੱਲਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਖੁਦ ਗਰਾਊਂਡ ਲੈਵਲ ਤੇ ਪਹੁੰਚ ਕੇ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ। ਤੇ ਦੱਸ ਦਈਏ ਕਿ ਜਿੱਥੇ ਸੀਐਮ ਮਾਨ ਦੇ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ ਤੇ ਲੋਕਾਂ ਨੂੰ ਮਦਦ ਕਰਨ ਦਾ ਪੂਰਾ ਭਰੋਸਾ ਦਿੱਤਾ ਗਿਆ। ਜਿੱਥੇ ਮੁੱਖ ਮੰਤਰੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਇਲਾਕੇ ਦੇ ਵਿੱਚ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕਰਨ ਦੇ ਲਈ ਪਹੁੰਚੇ। ਮੁੱਖ ਮੰਤਰੀ ਦੇ ਵੱਲੋਂ ਸਭ ਤੋਂ ਪਹਿਲਾਂ ਪਿੰਡ ਮਿਆਣੀ ਪਹੁੰਚ ਕੇ ਸਰਕਾਰੀ ਸਕੂਲ ਦੇ ਵਿੱਚ ਹੜ੍ਹ ਪ੍ਰਭਾਵਿਤ ਲੋਕਾਂ ਦੇ ਰਹਿਣ ਦੇ ਲਈ ਜਿਹੜਾ ਸ਼ਿਵਰ ਆ ਉਹ ਸਥਾਪਿਤ ਕੀਤਾ ਗਿਆ ਤੇ ਉਸ ਤੋਂ ਬਾਅਦ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਤੇ ਉਹਨਾਂ ਦੀ ਹਰ ਇੱਕ ਸਮੱਸਿਆ ਸੁਣੀ। ਇਸੇ ਦਰਮਿਆਨ ਮੁੱਖ ਮੰਤਰੀ ਮਾਨ ਦੇ ਵੱਲੋਂ ਭਰੋਸਾ ਦਿੱਤਾ ਗਿਆ ਕਿ ਸੂਬਾ ਸਰਕਾਰ ਹੜ੍ਹ ਪ੍ਰਭਾਵਿਤ ਪਰਿਵਾਰਾਂ ਦੇ ਨਾਲ ਖੜ੍ਹੀ ਹੈ ਤੇ ਕਿਸੇ ਨੂੰ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪੇਸ਼ ਨਹੀਂ ਆਉਣ ਦਿੱਤੀ ਜਾਵੇਗੀ। ਉਸ ਤੋਂ ਬਾਅਦ ਮੁੱਖ ਮੰਤਰੀ ਰੜਾ ਪੁਲ ਪਹੁੰਚੇ, ਇਸ ਦੇ ਨਾਲ ਹੀ ਤੁਸੀਂ ਬੰਦ ਦਾ ਵੀ ਨਿਰੀਖਣ ਕੀਤਾ। ਇਸ ਮੌਕੇ ਉਹਨਾਂ ਸਥਾਨਕ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦੀ ਸਮੱਸਿਆ ਨੂੰ ਸੁਣਿਆ। ਤੇ ਮੁੱਖ ਮੰਤਰੀ ਮਾਨ ਦੇ ਵੱਲੋਂ ਅਧਿਕਾਰੀਆਂ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਕਿਸਾਨਾਂ ਦੀਆਂ ਫਸਲਾਂ ਤੇ ਜ਼ਮੀਨਾਂ ਦੇ ਹੋਏ ਨੁਕਸਾਨ ਦੀ ਗਿਰਦਾਵਰੀ ਕਰਵਾ ਕੇ ਉਸ ਦੀ ਰਿਪੋਰਟ ਬਣਾਈ ਜਾਵੇ ਤਾਂ ਜੋ ਮੁਆਵਜ਼ੇ ਦੀ ਪ੍ਰਕਿਰਿਆ ਸਹੀ ਢੰਗ ਦੇ ਨਾਲ ਸ਼ੁਰੂ ਕੀਤੀ ਜਾ ਸਕੇ। ਉਹਨਾਂ ਦਾ ਕਹਿਣਾ ਹੈ ਕਿ ਸੂਬਾ ਸਰਕਾਰ ਹਰ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਹਰ ਇੱਕ ਸੰਭਵ ਮਦਦ ਪਹੁੰਚਾ ਰਹੀ ਹੈ। ਉਹਨਾਂ ਕਿਹਾ ਕਿ ਅਧਿਕਾਰੀਆਂ ਨੂੰ ਸਪਸ਼ਟ ਨਿਰਦੇਸ਼ ਦਿੱਤੇ ਗਏ ਨੇ ਕਿ ਰਾਹਤ ਸਮੱਗਰੀ, ਇਸ ਦੇ ਨਾਲ ਹੀ ਮੈਡੀਕਲ ਸਹੂਲਤਾਂ 'ਚ ਕੋਈ ਕਮੀ ਨਹੀਂ ਆਉਣੀ ਚਾਹੀਦੀ। ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਵੇਲੇ ਹੜ੍ਹ ਦਾ ਕਹਿਰ ਹੈ, 10 ਜ਼ਿਲ੍ਹੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ। ਪਹਾੜਾਂ ਤੋਂ ਪਾਣੀ ਆ ਰਿਹਾ, ਜਿਸ ਦੇ ਚੱਲਦਿਆਂ ਕਿ ਡੈਮਾਂ ਦੇ ਵਿੱਚ ਸਟੋਰੇਜ ਸ਼ਮਤਾ ਘਟਦੀ ਜਾ ਰਹੀ ਹੈ।
ਇਹਦੇ 'ਚ ਦਿੱਕਤ ਆ ਰਹੀ ਹੈ ਕਿ ਪ੍ਰਾਈਵੇਟ ਕਿਸੇ ਦੀ ਜ਼ਮੀਨ ਆ, ਅਸੀਂ ਉਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਲੈ ਲਈਏ ਸਰਕਾਰ ਦੇ ਨਾਲ।
ਬੱਚੇ ਸਾਡੇ ਬਹੁਤ ਔਖੇ ਆਉਂਦੇ ਆ, ਬੱਚੇ ਚਿੱਕੜ ਖੋਬੇ ਦੇ ਟਰੈਕਟਰ ਤੇ ਟਰਾਲੀਆਂ ਤੇ ਲਿਆਈ।
ਪੜ੍ਹਾਈ ਤੋਂ ਵੀ ਔਖੇ, ਪਾਣੀ ਤੋਂ ਵੀ ਸਾਰੇ ਇੱਥੇ, ਸਾਰੇ ਬਹੁਤ ਸਾਰੇ ਇੱਥੇ
ਸਾਰੇ ਇੱਥੇ ਬੈਠੇ ਅਬਦੁੱਲਾ।
ਇਹਨਾਂ ਦੀ ਬੜੀ ਮਿਹਰਬਾਨੀ
ਸਾਡੀ ਬਹੁਤ ਰਾਸ਼ਨ ਪਾਣੀ ਫੁੱਲ ਆਈ ਸਭ, ਸਾਰੇ
ਬਿਜਲੀ ਪਾਣੀ ਸਭ
ਸਭ ਕੁਝ ਸਭ ਬੈਠੇ, ਸਭ ਕੁਝ ਸਾਨੂੰ ਦੇ
ਸਾਡੀ ਬਹੁਤ ਹੈਲਪ ਕਰ ਰਹੇ ਆ ਸਾਰੇ।
ਇਹ ਤੁਸੀਂ ਸਾਡਾ ਪੱਕੀ ਦਾ, ਸਾਡਾ ਸਕੂਲ ਦਾ ਕਰਾਓ, ਇਹ ਸਾਡਾ ਕਰਾਓ, ਇਹ ਸਾਡਾ ਜ਼ਰੂਰ ਕਰਾਓ।
ਕੁਦਰਤੀ ਮਾਰ ਹੈ।
ਹਾਂਜੀ, ਕੁਦਰਤੀ ਮਾਰ ਕੀ ਕਰ ਸਕਦਾ, ਫਸਲ ਤਾਂ ਗੈਰ
ਬਾਕੀ ਪ੍ਰਸ਼ਾਸਨ ਨੇ ਸਾਡੀ ਬਹੁਤ ਹੈਲਪ ਕੀਤੀ ਹੈ।
ਇਹਨਾਂ ਸਾਡੀ ਬਹੁਤ ਹੈਲਪ ਕੀਤੀ, ਸਾਡੀ ਬਹੁਤ ਜ਼ਿਆਦਾ,
ਕਿਉਂਕਿ ਸਾਨੂੰ ਕਿਸੇ ਚੀਜ਼ ਦੀ ਕਮੀ ਪੇਸ਼ੀ ਨਹੀਂ ਆਉਂਦੀ ਸੀ ਪ੍ਰਸ਼ਾਸਨ।
ਇਕੱਲੇ ਨਹੀਂ ਮਹਿਸੂਸ ਕਰਨਾ, ਅਸੀਂ ਨਾਲ।
ਠੀਕ ਹੈ ਸਰ, ਸਾਨੂੰ ਡਿਪਟੀ ਸਾਹਿਬ ਨੇ ਵੀ ਬਹੁਤ ਕੀਤੀ।
ਸਾਡੇ ਡਿਪਟੀ ਸਾਹਿਬ ਦਿਨ ਰਾਤ ਇੱਕ ਕਰ ਰਹੇ ਆ।
ਇੱਥੇ ਹੁਣ ਕਿੰਨੇ ਬੰਦੇ?
ਸਾਰੇ ਹੀ ਹੈ।
ਡਿਪਟੀ ਸਾਹਿਬ ਵੀ ਵਧੀਆ ਕਰ ਰਿਹਾ।
ਤਕਰੀਬਨ 200 ਪਰਿਵਾਰ ਹੈ, 200 ਪਰਿਵਾਰ।